ਜਿੰਮ 'ਚ ਆਉਣਾ ਸਵੇਰ ਤੋਂ ਅੱਜ ਲਾਸਟ ਵਾ। ਜਿੰਨੇ ਆਉਣਾ, ਜੇ ਮੈਂ ਕਿਸੇ ਨੂੰ ਤੂੰ ਫੜਾ ਜਾਂ ਕਿਸੇ ਦਾ ਪੁੱਠਾ ਨਾਂ ਲੈਂਦਾ ਵੇਖ ਲਿਆ, ਉਹ ਜਿੰਮ 'ਚੋਂ ਬਾਹਰ ਹੋਊਗਾ। ਜਿੰਮ ਤੁਹਾਡਾ ਗੁਰਦੁਆਰਾ ਵਾ, ਤੇ ਜੇ ਗੁਰਦੁਆਰੇ ਦੇ ਵਿੱਚ ਜਾ ਕੇ ਤੁਸੀਂ ਰੌਲਾ ਪਾਓਗੇ, ਕਿੱਡੇ ਕੁ ਸੋਹਣੇ ਲੱਗੋਗੇ। ਕੁੱਕਣੇ ਤੁਸੀਂ ਡੰਬਲ ਹੁੰਦੇ ਆ, ਇੱਕ ਦੂਜੇ ਨੂੰ ਆਵਾਜ਼ਾਂ ਤੁਸੀਂ ਪਾਗਲਾਂ ਵਾਂਗ ਮਾਰਦੇ ਆ। ਤੁਸੀਂ ਇੱਥੇ ਭੈਣ ਭਰਾਵਾਂ ਵਾਂਗੂ ਰਿਹਾ ਕਰੋ। ਕਿੰਨੀ ਵਾਰ ਤੁਹਾਨੂੰ ਸਮਝਾ ਲਿਆ ਵੀ ਲੜਨਾ ਨਹੀਂ ਕਿਸੇ ਨੇ ਵੀ। ਹੁਣ ਜੇ ਕੋਈ ਗੱਲ ਹੋਈ ਕੱਲ੍ਹ, ਉਹ ਲੜੇ ਆ, ਕੀ ਉਹਦੇ ਵਿੱਚੋਂ ਹਾਸਲ ਹੋਇਆ ਤੁਹਾਨੂੰ? ਕਿਹੜੀਆਂ ਤੁਸੀਂ ਪੈਲੀਆਂ ਵੰਡਾਉਣੀਆਂ ਲਾਉਣ ਤੁਸੀਂ ਮਿਹਨਤ ਆਉਂਦੇ ਆ? ਦੱਸੋ ਮੈਨੂੰ ਕੀ ਤੁਸੀਂ ਖੱਟ ਲਿਆ ਵਾ? ਫਿਰ ਤੁਸੀਂ ਦੋ ਵਾਰ ਦੋ ਦਿਨ ਆਉਣੇ ਆ, ਤੀਜੇ ਦਿਨ ਆਉਣੇ ਨਹੀਂ ਆ। ਆਹ ਆਉਂਦਾ ਵਾ ਆਪਦੀ ਮਰਜ਼ੀ ਨਾਲ ਆਉਂਦਾ ਵਾ, ਨਹੀਂ ਆਉਂਦਾ ਆਪਦੀ ਮਰਜ਼ੀ ਕਰਦੇ ਤੁਸੀਂ। ਜਿੰਨੇ ਆਉਣਾ ਰੈਗੂਲਰ ਆਉਣਾ ਵਾ, ਕੋਈ ਇਹ ਬਹਾਨਾ ਨਹੀਂ ਆ ਚਾਚਾ ਮੈਂ ਠੀਕ ਨਹੀਂ ਆ, ਮੈਂ ਆਹ ਨਹੀਂ ਆ। ਸਭ ਤੋਂ ਪਹਿਲਾਂ ਆਪਦਾ ਮਨ ਸਾਫ਼ ਰੱਖੋ। ਇਹ ਨਾ ਸੋਚੋ ਉਹ ਮੇਰੇ ਨਾਲੋਂ ਵੱਧ ਚੁੱਕਣ ਦਿਆ। ਉਹ ਇਹ ਜੇ ਇਹੋ ਗੰਦੀ ਸੋਚ ਰੱਖਣੀ, ਫਿਰ ਨਹੀਂ ਤੁਸੀਂ ਅੱਗੇ ਵਧ ਸਕਦੇ। ਜੇ ਤੁਹਾਡਾ ਮਨ ਨਹੀਂ ਸਾਫ਼, ਫਿਰ ਤੁਸੀਂ ਖਤਮ ਆ। ਹਰ ਕਿਸੇ ਨਾਲ ਪਿਆਰ ਨਾਲ ਰਿਹਾ ਕਰੋ, ਪਿਆਰ ਨਾਲ ਰਿਹਾ ਕਰੋ। ਮੈਂ ਇਹੋ ਰੋਣਾ ਰਹਿਣਾ, ਪਿਆਰ ਨਾਲ ਰਿਹਾ ਕਰੋ। ਤੁਸੀਂ ਮਿਹਨਤ ਲਾਉਣ ਆਉਂਦੇ, ਮੈਨੂੰ ਚਾਅ ਚੜ੍ਹਦਾ, ਤੇ ਜੇ ਤੁਹਾਡੇ ਮਾਂ ਪਿਓ ਨੇ ਇਹੋ ਆਣ ਕੇ ਕਹਿਣਾ ਵੀ ਤੂੰ ਇੱਥੇ ਲੜਾਈ ਕਰਾਉਣੀ ਆ ਵਾ ਉਹ, ਫਿਰ ਕੀ ਫਾਇਦਾ ਉੱਥੇ? ਗੱਲ ਤੁਹਾਨੂੰ ਇਹ ਨਹੀਂ ਖੜਾਏ ਦਾ ਨਹੀਂ ਹੋਣਾ, ਰਵਾਏ ਦਾ ਨਾ ਹੋ ਜਾਣਾ ਵਾ। ਫਿਰ ਮੰਨਦੇ ਦਸ ਮਿਹਨਤ ਲਾਉਣ ਵਾਲੇ ਆ ਵਿੱਚੋਂ ਚੋਟੀ ਦੇ ਮੁੰਡੇ ਜਿਹੜੇ ਦਸ ਮਨ ਮਾਰ ਕੇ ਮਿਹਨਤ ਲਾਉਂਦੇ। ਬਾਕੀ ਮੈਂ ਮੇਰੇ ਇਹ ਨਹੀਂ ਹੁੰਦਾ ਕਿ ਮੈਂ ਵੇਹਣਾ ਨਹੀਂ ਆ, ਵੇਹਣਾ ਸਾਰਿਆਂ ਨਾਲ, ਟਾਈਮ ਪਾਸ ਕਰਨ ਦੇ ਸਾਰੇ। ਮਾੜੀ ਚੀਜ਼ ਤੋਂ ਬਚੇ ਰਹੋ, ਸੋਸ਼ਲ ਸਾਈਟ ਤੋਂ ਬਚੋ ਜਿੰਨਾ ਬਚ ਸਕਦੇ ਆ, ਜਿੰਨਾ ਹੋ ਸਕਦਾ ਫੋਨ ਤੋਂ ਬਚੋ, ਜਿੰਨਾ ਜਿੰਨਾ ਵੀ ਬਚ ਸਕਦੇ ਆ। ਫੋਨ ਘੱਟ ਕਰੋ, ਜਾਂ ਕਰਨਾ ਵੀ ਆ ਪੇਜ ਇਹੋ ਜਿਹੇ ਲਾਈਕ ਕਰੋ ਜਿੰਨਾਂ ਤੋਂ ਤੁਹਾਨੂੰ ਕੋਈ ਮੋਟੀਵੇਸ਼ਨਲ ਚੀਜ਼ ਮਿਲੇ, ਮੋਟੀਵੇਟ ਹੋ ਤੁਸੀਂ। ਬੋਡੀ ਬਿਲਡਰਾਂ ਦੇ ਪੇਜ ਲਾਈਕ ਕਰੋ, ਕਬੱਡੀ ਵਾਲਿਆਂ ਦੇ ਲਾਈਕ ਕਰੋ। ਤੁਸੀਂ ਚੀਜ਼ਾਂ ਹੀ ਉਹੋ ਜਿਹੀਆਂ ਲਾਈਕ ਕਰਨੀਆਂ, ਗੰਦ ਵੇਖਣਾ ਗੰਦ ਹੀ ਕਰਨਾ। ਪਹਿਲੀ ਗੱਲ ਤੇ ਫੋਨ ਉਹ ਬੰਦ ਕਰੋ। ਮਿਹਨਤ ਲਾਉਂਦੇ ਆ, ਜਿਹੜੇ ਜਿਹੜਾ ਸੈੱਟ ਲਾਉਂਦੇ ਉਹਨੂੰ ਇਦਾਂ ਲਾਓ ਵੀ ਇਹੋ ਹੀ ਆ ਸੈੱਟ, ਇਸ ਤੋਂ ਬਾਅਦ ਨਹੀਂ ਮੈਂ ਲਾਉਣਾ। ਜੇ ਤੁਹਾਡੇ ਤੋਂ ਦਸ ਲੱਗਦੇ ਆ ਨਾ, ਦੋ ਉੱਤੇ ਜਿੱਦ ਕੇ ਲਾਉਣੇ ਵੀ ਮੈਂ ਤੇਰਾਂ ਲਾਉਣੇ ਹੁਣ, ਜੋ ਮਰਜ਼ੀ ਹੋਏ। ਜਦੋਂ ਤੁਸੀਂ ਲਾਉਣ ਐਂ ਕਰ ਕਰ ਲਾਉਣਾ, ਇੱਕ ਲਾ ਕੇ ਦੰਦ ਕੱਢੀ, ਤੁਸੀਂ ਉਹਨੂੰ ਦੱਸੋ ਯਾਰ, ਇੱਕ ਦੂਜੇ ਦੀ ਹੈਲਪ ਕਰੋ। ਜੇ ਉਹ ਤੋਂ ਨਹੀਂ ਲੱਗਣ ਦਿਆ, ਉਹਨੂੰ ਹੱਥ ਨਾਲ ਸਪੋਰਟ ਦਿਓ, ਉਹ ਲਾਵੇ। ਤੁਸੀਂ ਤੇ ਜੈਲਸੀ ਕਰੀ ਜਾਂਦੇ ਇੱਕ ਦੂਜੇ ਤੋਂ, ਜੈਲਸੀ ਕਰੀ ਜਾਂਦੇ ਆ। ਇਹ ਕਿਤੇ ਪੈਲੀ ਆ ਵੀ ਆਪਾਂ ਵੰਡਾਉਣੀ ਆ? ਇੱਕ ਦੂਜੇ ਦੀਆਂ ਚੁਗਲੀਆਂ ਲਾਈ ਜਾਂਦੇ ਆ, ਉਹ ਮੈਨੂੰ ਆਹ ਆਂਦਾ, ਉਹ ਮੈਨੂੰ। ਫਿਰ ਤੁਸੀਂ ਕਦੇ ਭਾਵੇਂ ਪੰਜ ਸਾਲ ਜਿੰਮ ਲਾ ਲਓ, ਤੁਸੀਂ ਨਹੀਂ ਵੱਧ ਸਕਦੇ ਗਾੜੀ, ਕੋਈ ਨਹੀਂ ਵੱਧ ਸਕੂ। ਇਹ ਕਹੋ ਕਿ ਯਾਰ ਉਹ ਲਾਉਣ ਦਿਆ ਵਾ ਤੇ ਇਹਨੂੰ ਮੈਂ ਹੋਰ ਲਵਾਵਾਂ। ਚੌਵਾਂ ਚੌਵਾਂ ਦਾ ਸੈੱਟ ਬਣਾਓ। ਆਹ ਨਿੱਕੇ ਨਿੱਕੇ ਜਵਾਕ ਆ ਯਾਰ, ਚਾਅ ਨਾਲ ਆਉਂਦੇ ਆ, ਇਹ ਤੁਹਾਡੇ 'ਚ ਵੱਜਦੇ ਫਿਰਦੇ ਆ, ਅਸੀਂ ਕੀ ਲਾਈਏ ਕੀ ਲਾਈਏ। ਉਹਨਾਂ ਨੂੰ ਦੱਸੋ ਵੀ ਪੁੱਤ ਤੁਸੀਂ ਆਹ ਲਾਓ। ਤੁਸੀਂ ਤੇ ਐ ਹੰਕਾਰ ਕਰਨ ਦੇ ਜਿਵੇਂ ਤੁਸੀਂ ਸੱਤ ਸੱਤ ਸਾਲ ਲਾ ਲਏ ਆ, ਤਿੰਨ ਤਿੰਨ ਵਾਰ ਏਸ਼ੀਆ ਗੋਲਡਨ ਮੈਡਲਿਸਟ ਬਣ ਗਏ ਆ ਤੇ ਬਸ ਠੀਕ ਆ। ਤੁਸੀਂ ਤੇ ਹਰਿੰਦਰ ਸਿੰਘ ਦੋਲੂਵਾਲ ਨੂੰ ਵੀ ਕੱਟੀ ਜਾਂਦੇ ਆ।
ਉਹ ਬੰਦੇ ਨੂੰ ਕੱਲ੍ਹ ਮੈਂ ਫੋਨ ਲਾਇਆ, ਉਹਦੇ 'ਚ ਇੱਕ ਪਰਸੈਂਟ ਦੀ ਹਉਮੈ ਨਹੀਂ ਹੈਗੀ, ਹੰਕਾਰ ਨਹੀਂ ਹੈਗਾ, ਏਸ਼ੀਆ ਵਾ ਮਿਸਟਰ ਏਸ਼ੀਆ। ਤੇ ਤੁਹਾਡੇ 'ਚ ਤੇ ਆਕੜ ਹੀ ਐ ਆ ਭੈਣ ਚੋ, ਪਤਾ ਨਹੀਂ ਤੁਸੀਂ ਕੀ ਬਣ ਗਏ। ਆਪਣੇ ਆਪ ਨੂੰ ਮਾਰੋ। ਇੱਕ ਇੱਥੋਂ ਜਾਂਦੇ ਹੁੰਦੇ ਆ, ਘੱਟੋ ਘੱਟ ਦਸ ਮਿੰਟ ਚੌਂਕੜੀ ਮਾਰਿਆ ਕਰੋ, ਮੂਲ ਮੰਤਰ ਸਾਹਿਬ ਦਾ ਪਾਠ ਕਰਿਆ ਕਰੋ, ਨਹੀਂ ਆ ਵਾਹਿਗੁਰੂ ਵਾਹਿਗੁਰੂ ਜ਼ਰੂਰ ਕਰਿਆ ਕਰੋ। ਜਦੋਂ ਜਿੰਮ ਲਾਉਂਦੇ ਆ, ਜਦੋਂ ਖੁਰਾਕ ਖਾਂਦੇ ਆ, ਉਦੋਂ ਵੀ ਧੰਨ ਗੁਰੂ ਹਰਗੋਬਿੰਦ ਸਾਹਿਬ, ਧੰਨ ਗੁਰੂ ਹਰਗੋਬਿੰਦ ਸਾਹਿਬ ਕਿਹਾ ਕਰੋ। ਜਦੋਂ ਤੁਹਾਡੇ ਤੋਂ ਵੇਟ ਨਹੀਂ ਨਾ ਲੱਗਣ ਦਿਆ, ਆਪਦੇ ਮਨ 'ਚ ਕਿਹਾ ਕਰੋ ਗੁਰੂ ਹਰਗੋਬਿੰਦ ਸਾਹਿਬ ਮੈਨੂੰ ਬਲ ਬਖਸ਼ੋ, ਗੁਰੂ ਹਰਗੋਬਿੰਦ ਸਾਹਿਬ ਮੈਨੂੰ ਬਲ ਬਖਸ਼ੋ, ਤੇ ਦਿੰਦੇ ਆਓ। ਤੁਸੀਂ ਸਮਝੋ ਤਾਂ ਸਹੀ, ਇੱਕ ਵਾਰ ਉਹਨਾਂ ਨੂੰ ਮਹਿਸੂਸ ਤੇ ਕਰੋ। ਖੁਰਾਕ ਜ਼ਰੂਰ ਖਾਓ। ਖੁਰਾਕ ਜ਼ਰੂਰੀ ਨਹੀਂ ਕਿ ਪ੍ਰੋਟੀਨ ਹੀ ਆਪਾਂ ਨਹੀਂ ਕੋਈ ਅਫੋਰਡ ਕਰਦਾ। ਰਾਤ ਜਿੰਨੀ ਛੋਲਿਆਂ ਦੇ ਵਿੱਚ ਜਾਨ ਵਾ ਨਾ, ਛੋਲੇ ਰਾਤ ਨੂੰ ਭੇਂਦੋ, ਸਵੇਰੇ ਗੁੜ ਪਾ ਕੇ ਖਾਓ ਉਹਨਾਂ ਨੂੰ, ਦਹੀਂ ਪਾ ਲਓ ਨਾਲ, ਦਹੀਂ ਪਾ ਕੇ ਖਾਓ, ਦੋ ਨਹੀਂ ਦੋ ਚਾਰ ਮਿੰਟ ਦਾ ਗੈਪ ਪਾਓ, ਦਹੀਂ ਖਾਓ। ਪਰ ਜਿੱਥੇ ਤੁਸੀਂ ਸੌ ਪੰਜਾਹ ਸਟਿੰਗ ਤੇ ਠੰਡਿਆਂ ਦੇ ਡਾਉਂਦੇ ਆ, ਉੱਥੇ ਆਪਦਾ ਦਹੀਂ ਲੈ ਆਓ, ਦੁੱਧ ਲੈ ਆਓ। ਜਿੱਧਰੋਂ ਘਰੇ ਗਏ ਕੁਰਕੁਰੇ ਖਾਈ ਜਾਂਦੇ ਭੈਣ ਚੋਦ, ਗੰਦ ਚੀਜ਼ਾਂ ਖਾਂਦੇ ਤੁਸੀਂ, ਕੋਈ ਚੰਗੀ ਚੀਜ਼ ਖਾਓ ਜੇ ਖਾਣੀ ਆ ਤੇ। ਉਥੋਂ ਬੰਦ ਗੋਭੀ ਲੈ ਆਓ, ਉਹਨੂੰ ਸਲਾਦ ਦੇ ਵਿੱਚ ਯੂਜ਼ ਕਰੋ, ਖੀਰੇ ਲੈ ਆਓ, ਠੀਕ ਆ, ਸੇਬ ਲੈ ਆਓ, ਉਹਨੂੰ ਕੱਟ ਲਓ, ਉਹਦੇ ਵਿੱਚ ਕੇਲੇ ਕੱਟ ਲਓ ਥੋੜ੍ਹੇ ਜਿਹੇ, ਕੱਟ ਕੇ ਜਿਹੜੇ ਰਾਤ ਦੇ ਛੋਲੇ ਪਏ ਉਹ ਪਾ ਕੇ ਉੱਤੋਂ ਲੂਣ ਪਾਓ, ਨਿੰਬੂ ਪਾ ਕੇ ਵਧੀਆ ਖਾਓ ਤੜਕੇ ਦੀ ਡਾਈਟ। ਜੇ ਇੱਥੇ ਲੋਹੇ ਨਾਲ ਮੱਥਾ ਮਾਰੀ ਜਾਓਗੇ, ਖਾਣਾ ਪੀਣਾ ਕੋਈ ਨਹੀਂ, ਸਰੀਰ ਝੜੀ ਜਾਣਾ ਜੋ ਤੁਹਾਡਾ, ਤੇ ਫਾਇਦਾ ਕੋਈ ਨਹੀਂ ਹੈਗਾ ਫਿਰ। ਜੇ ਸਾਈਜ਼ ਹੀ ਨਹੀਂ ਗੇਨ ਹੋਣਾ ਤੇ ਫਿਰ ਫਾਇਦਾ ਕੀ ਆ ਆਪਣੀ ਜਿੰਮ ਲਾਈ ਦਾ, ਫਿਰ ਤੇ ਆਪਾਂ ਹੋਰ ਅੰਦਰ ਵੜਦੇ ਜਾਂਦੇ ਹਾਂ। ਬਾਕੀ ਇਹ ਆ ਪਿੰਡ ਦੇ ਵਿੱਚ ਮੈਂ ਬਾਹਰ ਵੀ ਆਨਾ, ਕੁੜੀ ਚਿੜੀ ਵਾਲਾ ਕੰਮ ਬਿਲਕੁਲ ਨਾ ਕਰਿਓ, ਬਿਲਕੁਲ ਇਹੋ ਜਿਹਾ ਗੰਦਾ ਕੰਮ ਨਹੀਂ ਕਰਨਾ। ਘੜੀ ਪਲ ਦਾ ਸਵਾਦ ਆ, ਮੁੜ ਕੇ ਡੰਡ ਲੱਥ ਜਾਂਦੀ ਜੋ। ਦੂਜੇ ਕੰਮ ਦਾ ਵੀ ਘੜੀ ਪਲ ਦਾ ਸਵਾਦ ਜੋ, ਬਾਅਦ 'ਚ ਡੰਡ ਲੱਥ ਜਾਂਦੀ ਜੋ। ਬਾਅਦ 'ਚ ਬੰਦਾ ਸੋਚਦਾ ਹੋ ਅੱਜ ਮੈਂ ਕਰ ਲਿਆ, ਗਾਂਹ ਨਹੀਂ ਕਰਦਾ ਇਹ ਕੰਮ। ਜਦੋਂ ਕੰਮ ਹੋ ਗਿਆ ਬਸ ਇਹੋ ਸੋਚੀ ਜਾਣਾ, ਲੈ ਹੁਣ ਨਹੀਂ ਕਰਿਆ ਕਰਨਾ ਇਹ ਕੰਮ, ਫਿਰ ਕੀ ਫਾਇਦਾ। ਜਦੋਂ ਤੁਸੀਂ ਡੰਡ ਹੀ ਲਾ ਲਈ ਸਰੀਰ ਦੀ, ਉਹ ਤੋਂ ਬਾਅਦ ਕੀ ਫਾਇਦਾ। ਕਰੋੜਾਂ ਦੇ ਨਾਲ ਸ਼ੁਕਰਾਣੂ ਜਾਂਦੇ, ਕਰੋੜਾਂ ਦੇ ਨਾਲ ਜਦੋਂ ਤੁਸੀਂ ਗੰਦਾ ਕੰਮ ਕਰਦੇ, ਕਰੋੜਾਂ ਦੇ ਨਾਲ ਸ਼ੁਕਰਾਣੂ ਜਾਂਦੇ ਆ। ਤੇ ਉਹ ਦੁਬਾਰਾ ਬਹਾਨਾ ਤੇ ਹਿਸਾਬ ਲਾ ਲਓ ਵੀ ਕਿੰਨੀ ਖੁਰਾਕ ਚਾਹੀਦੀ ਹੈ। ਤੇ ਤੁਹਾਨੂੰ ਵੀ ਪਤਾ ਲੱਤਾਂ ਕੰਬਦੀਆਂ ਜਦੋਂ ਬੰਦਾ ਇਹ ਨਾ, ਹਰ ਕੋਈ ਬੰਦਾ ਇਸ ਚੀਜ਼ ਚੋਂ ਨਿਕਲਦਾ ਜਵਾਨੀ ਚੋਂ, ਕੋਈ ਕਿਸੇ ਨੂੰ ਗਾਈਡ ਕਰਦਾ ਵਾ, ਕਿਸੇ ਨੂੰ ਨਹੀਂ ਕਰਦੇ। ਹੁਣ ਨਸ਼ਿਆਂ 'ਚ ਕਿਉਂ ਵੜਦੇ? ਕਿਉਂਕਿ ਕਿਸੇ ਨੂੰ ਪਤਾ ਹੀ ਨਹੀਂ, ਅਗਲਾ ਸੋਚਦਾ ਠੋਕਦਾ ਠੁਕੀ ਜਾਵੇ, ਸਾਨੂੰ ਕੀ ਲੱਗੇ। ਯਾਰ ਸਾਰਿਆਂ ਦੇ ਜਵਾਨੀ ਆਉਂਦੀ, ਮੈਂ ਵੀ ਉਸੇ ਚੀਜ਼ ਚੋਂ ਨਿਕਲਿਆ ਵਾਂ। ਪਰ ਕਹਿੰਦੇ ਨਾ ਜੇ ਹੁਣ ਜਿਹੜਾ ਤਜਰਬਾ ਮੇਰੇ ਦਾਦੇ ਕੋਲ ਸੀ ਜਾਂ ਮੇਰੇ ਡੈਡੀ ਕੋਲ, ਉਹ ਮੇਰੇ ਤੋਂ ਨਹੀਂ ਹੈਗਾ। ਜਿਹੜਾ ਮੇਰੇ ਕੋਲ ਆ ਉਹ ਤੁਹਾਡੇ ਤੋਂ ਨਹੀਂ ਹੈਗਾ, ਜਿਹੜਾ ਤੁਹਾਡੇ ਕੋਲ ਆ ਨਿੱਕੇ ਜਵਾਕਾਂ ਤੋਂ ਨਹੀਂ ਹੈਗਾ। ਜਦੋਂ ਉਮਰ ਦੇ ਵਿੱਚੋਂ ਲੰਘੀਏ ਫੇਰ ਪਤਾ ਲੱਗਦਾ ਕਿ ਇਹ ਚੀਜ਼ਾਂ ਕੀ ਆ। ਪਰ ਇਹ ਉਹਦਾ ਰਿਜ਼ਲਟ ਇਹੋ ਹੀ ਆ, ਜੇ ਮੰਨ ਕੇ ਚਲੋ ਫਸਲ ਬੀਜੀ ਆ ਨਾ, ਉਹ ਛਿੱਟਿਆਂ ਤੋਂ ਪਤਾ ਲੱਗਦਾ ਵੀ ਇਹ ਕਿੱਦਾਂ ਦੀ ਇਹਦੀ ਦੇਖਭਾਲ ਹੋਈ ਆ, ਕਿੱਦਾਂ ਦੀ ਨਹੀਂ। ਤੇ ਜੇ ਆਪਾਂ ਉਹੋ ਹੀ ਨਾਰ ਹੀ ਚਲਾਈ ਜਾਣੇ ਆ ਤੇ ਫਿਰ ਖਤਮ ਆ ਕੰਮ।
ਅੱਜ ਨਹੀਂ ਤੇ ਕੱਲ੍ਹ ਤੁਸੀਂ ਖਤਮ ਹੋ ਜਾਣਾ ਵਾ, ਫਿਰ ਫਾਇਦਾ ਕੋਈ ਨਹੀਂ ਜੋ ਹੈਗਾ ਜ਼ਿੰਦਗੀ ਦਾ। ਇੱਥੇ ਮਿਹਨਤ ਲਾਉਣ ਆਓਗੇ, ਜਿੱਦਣ ਤੁਸੀਂ ਇੱਕ ਦਿਨ ਗੰਦਾ ਕੰਮ ਕਰ ਲਿਆ, ਤੁਹਾਡੇ ਵੀਹ ਦਿਨ ਮਿਹਨਤ ਦੀ ਡੰਡ ਲੱਥ ਗਈ। ਇਹ ਚੀਜ਼ ਯਾਦ ਰੱਖਿਓ। ਤੇ ਲੱਥਦੀ ਉਦੋਂ ਜਦੋਂ ਆਪਣਾ ਗੰਦੇ ਕੰਮ ਵੱਲ ਧਿਆਨ ਜਾਂਦਾ, ਜਦੋਂ ਆਪਾਂ ਵੀਡੀਓ ਉਹੋ ਜਿਹੀਆਂ ਵੇਖਣੀਆਂ ਜਾਂ ਰਾਹ 'ਚ ਉਹਨੇ ਕਹਿ ਤਾ ਲੈ ਅੱਜ ਇੱਥੇ ਆਹ ਹੋਇਆ, ਉੱਥੇ ਉਹ ਦੱਸ ਉਹ ਕੁੜੀ ਆ। ਜੇ ਤੁਸੀਂ ਰਾਹ 'ਚ ਵੀ ਜੇ ਕੁੜੀ ਜਾਂਦੀ ਆ, ਮੰਨ ਕੇ ਚੱਲੋ ਧਿਆਨ ਜਾਂਦਾ, ਕਲਯੁੱਗ ਆ ਇਹ, ਧਿਆਨ ਜਾਣਾ ਹੀ ਜਾਣਾ ਸਾਰਿਆਂ ਦਾ। ਜੇ ਜਾਂਦੀ ਆ ਪਹਿਲੋਂ ਵੇਖ ਕੇ ਮੁੜ ਕੇ ਉਸੇ ਵੇਲੇ ਜੇ ਧਿਆਨ ਚਲੇ ਵੀ ਗਿਆ ਨਾ, ਐਦਾਂ ਠਾਂ ਮਹਾਰਾਜ ਮਾਫ ਕਰਿਓ, ਪਾਤਸ਼ਾਹ ਬਚਾ ਲਿਓ, ਉਸੇ ਵੇਲੇ ਕਹੋ ਗੁਰੂ ਹਰਗੋਬਿੰਦ ਸਾਹਿਬ ਮੈਨੂੰ ਬਚਾ ਲਓ। ਤੇ ਜੇ ਆਪਾਂ ਉਹ ਲੰਘਣ ਦੇਈਏ ਤੇ ਆਪਾਂ ਵੇਖੀ ਜਾਣਾ ਤੇ ਫਿਰ ਆਪਾਂ ਖਤਮ ਹੋ ਗਏ ਆ। ਫਿਰ ਇਹ ਚੀਜ਼ ਤੁਹਾਡੀ ਖਤਮ, ਜੋ ਗਾਂਹ ਤੁਸੀਂ ਵੱਧ ਨਹੀਂ ਜੋ ਸਕਣਾ ਤੇ ਸਰੀਰ ਦੀ ਵੀ ਡੰਡ ਲੱਥ ਜਾਣੀ ਜੋ ਤੁਹਾਡੀ। ਜਿੰਨਾ ਬਚੋਗੇ ਇਹ ਚੀਜ਼ ਤੋਂ ਓਨਾ ਬਚੇ ਰਹੋ। ਕੋਈ ਸਨੈਪਚੈਟ ਨਾ ਚਲਾਇਆ, ਜਿਹਦੇ ਫਾਇਰ ਫੂਰ ਜੀ ਆੜੀ ਚਲਾਉਂਦੇ ਗੇਮ, ਮੈਂ ਜਿਹਦੇ ਫੋਨ 'ਚ ਵੇਖ ਲਈ, ਜਦੋਂ ਮੈਂ ਘਰੇ ਵੀ ਚੱਲ ਗਿਆ ਮੈਂ ਚੱਲ ਜਾਣਾ ਜੋ, ਜਿਹਦੇ ਮੈਂ ਫੋਨ 'ਚ ਵੇਖ ਲਈ ਉਹਦਾ ਵੀ ਬੁਰਾ ਹਾਲ ਹੋਣਾ ਜੋ। ਉਹ ਤੋਂ ਅਗਲੇ ਦਿਨ ਜਿੰਮ 'ਚੋਂ ਗੈਟ ਆਊਟ ਕਰ ਦੇਣਾ। ਜਿੰਨੇ ਮਾੜਾ ਮੋਟਾ ਕਿਸੇ ਨੂੰ ਗਾਲ ਕੱਢੀ ਜਾਂ ਕਿਸੇ ਨੇ ਕਿਸੇ ਦਾ ਪੁੱਠਾ ਨਾਂ ਲਿਆ, ਮੋਟਿਆ ਪਤਲਿਆ ਜੋ ਵੀ ਕਿਸੇ ਨੂੰ ਕਿਹਾ, ਆਪਦਾ ਹਿਸਾਬ ਲਾ ਲਿਓ। ਇੱਥੇ ਤੁਸੀਂ ਰਹਿਣਾ ਵਾ, ਤੁਹਾਡੇ ਇੱਦਾਂ ਦਾ ਹੋਣਾ ਚਾਹੀਦਾ, ਯਾਰ ਆਹ ਜਿੰਮ ਲਾਉਣ ਆਇਆ ਜੂਵੀ ਆ, ਇਹ ਮੇਰਾ ਭਰਾ ਵਾ, ਇਹਨੂੰ ਮੈਂ ਵੱਧ ਜਿੰਮ ਲਵਾਵਾਂ, ਇਹਦੀ ਮਿਹਨਤ ਲਵਾਵਾਂ, ਇਹਨੂੰ ਤਗੜਾ ਕਰੀਏ। ਹੁਣ ਆਹ ਲਾਉਣ ਆਉਂਦਾ ਲਵ, ਇਹਦਾ ਮੈਨੂੰ ਚਾਅ ਚੜ੍ਹਦਾ ਕੁੜੀਆ ਜਿੰਮ ਲਾਉਂਦਾ ਜਦੋਂ, ਮੈਨੂੰ ਇਹਦੇ ਵੱਲ ਵੇਖ ਕੇ ਚਾਅ ਚੜ੍ਹਦਾ, ਜਦੋਂ ਇਹ ਮੇਰੇ ਨਾਲੋਂ ਦੋ ਵੱਧ ਲਾਉਂਦਾ ਮੇਰਾ ਜੀਅ ਕਰਦਾ ਹੋਰ ਦੋ ਵੱਧ ਲਾਵਾਂ। ਤੁਸੀਂ ਕਰਦੇ ਜੈਲਸੀ, ਉਹਨੇ ਦੋ ਵੱਧ ਲਾ ਲਏ, ਭੈਣ ਚੋ ਸੜੀ ਜਾਣਾ। ਉਹਨੂੰ ਜੇ ਉਹਨੇ ਬਾਰਾਂ ਲਾਏ ਤੁਸੀਂ ਚੌਦਾਂ ਲਾਓ। ਉਹਨੂੰ ਕਹਿ ਵੀਰ ਮੈਨੂੰ ਲਵਾ। ਬੱਚਿਆਂ ਵੱਲ ਵੇਖਿਆ ਕਰੋ, ਇਹਨਾਂ ਵੱਲ ਵੇਖ ਕੇ ਕਰਿਆ ਕਰੋ, ਇਹਨਾਂ ਨੂੰ ਲਵਾਇਆ ਕਰੋ। ਜੇ ਤੁਸੀਂ ਲਵਾਉਣਾ ਹੀ ਨਹੀਂ ਆ, ਉਹ ਹੀ ਸੜੀ ਜਾਣਾ ਤੇ ਉਹਦਾ ਕੀ ਫਾਇਦਾ। ਤੇ ਜੇ ਇੱਥੇ ਆ ਕੇ ਲੜਾਈਆਂ ਕਰਨੀਆਂ ਤੇ ਫਿਰ ਲੱਖ ਦੀ ਲਾਹਨਤ ਆ। ਤੁਸੀਂ ਮੈਨੂੰ ਦੱਸੋ ਵੀ ਕਿਹੜੇ ਤੁਸੀਂ ਗੈਂਗਸਟਰ ਜੋ, ਇੱਕ ਇੱਕ ਚਪੇੜ ਤੁਹਾਡੇ ਜ਼ੋਰ ਨਾਲ ਮਾਰੀ ਹੋਵੇ, ਤਿੰਨ ਤਿੰਨ ਦਿਨ ਤੁਹਾਡੇ ਛਾਪਾ ਨਾ ਜਾਵੇ। ਗੈਂਗਸਟਰ ਤੁਸੀਂ ਬਣੇ ਆ, ਟਾਈਮ ਪਾਉਂਦੇ ਆ, ਕੀ ਆ ਤੁਹਾਡੇ ਕੋਲ ਮੈਨੂੰ ਦੱਸੋ ਪਹਿਲੋਂ, ਕਾਹਦੀ ਲੜਾਈ ਆ ਤੁਹਾਡੀ, ਇਹ ਵੀ ਗੱਲ ਦੱਸ ਦਿਓ ਮੈਨੂੰ। ਆਪਦੀ ਲੜਾਈ ਕਰਨੀ ਆਪਣੇ ਆਪ ਨਾਲ ਕਰੋ, ਆਪਣੇ ਆਪ ਨਾਲ ਲੜੋ, ਕਹੋ ਹਾਂ ਮੈਂ ਇਹ ਕਹੋ ਕਿ ਹਾਂ, ਜਾਂ ਕਹੇ ਵਾਰਸ ਕਵੇ ਹਾਂ ਮੈਂ ਦਸ ਦਸ ਲਾਏ ਆ, ਹੁਣ ਨਹੀਂ ਮੈਂ ਬਾਰਾਂ ਲਾਉਣੇ, ਲਾ ਕੇ ਵਿਖਾਉਣੇ। ਆਪਣੇ ਆਪ ਨੂੰ ਕਹੋ ਮੈਂ ਬਾਰਾਂ ਲਾਉਣੇ, ਜਾ ਜੋ ਕਰਨਾ ਕਰ ਲਾ। ਆਪਾਂ ਦੋ ਆ, ਇੱਕ ਸਰੀਰ ਆ, ਇੱਕ ਆਤਮਾ ਵਾ। ਕਦੇ ਵੇਖੋ ਆਪਾਂ ਆਪਣੇ ਆਪ ਨਾਲ ਵੀ ਗੱਲ ਕਰਦੇ ਆ। ਹੁਣ ਆ ਬਾਂਹ ਵੇਖੋ ਮੇਰੀ ਹਿੱਲਣ ਦੀ, ਕੌਣ ਹਿਲਾਉਣ ਦਿਆ, ਕੋਈ ਅੰਦਰ ਹੈਗਾ ਤੇ ਹਿਲਾਉਣ ਦਿਆ। ਆਵਾਜ਼ ਕਿੱਥੋਂ ਨਿਕਲਦੀ ਆ? ਮੱਝ ਸਾਰੀ ਪਾੜ ਦੋ ਭਾਵੇਂ ਦੁੱਧ ਨਹੀਂ ਨਿਕਲੂਗਾ। ਦੁੱਧ ਕਿੱਥੋਂ ਆਉਂਦਾ? ਮਹਾਰਾਜ ਦੇ ਘਰੋਂ ਆਉਂਦਾ, ਉਹਦੇ ਵਿੱਚ ਵੀ ਅੰਸ਼ ਆ। ਪਰ ਇੱਦਾਂ ਨਾ ਕਰਿਆ ਕਰੋ ਇੱਕ ਦੂਜੇ, ਜੇ ਕਿਸੇ ਦਾ ਦਿਲ ਦੁਖ ਗਿਆ ਤੇ ਸਾਰੀ ਮਿੱਟੀ ਹੋ ਜਾਣੀ ਆ। ਜਿਹਦਾ ਦਿਲ ਦੁਖ ਗਿਆ ਇੱਥੇ ਪਤਾ ਨਹੀਂ ਲੱਗਣਾ, ਇੱਕ ਮਿੰਟ ਦੇ ਵਿੱਚ ਕਈ ਚਲ ਗਏ ਆ। ਆਪਣੇ ਪਿੰਡ ਦੇ ਚੰਗੇ ਆ ਮਿੰਟੂ ਵੇਖ ਲਓ, ਸਾਰਿਆਂ ਨੂੰ ਮਿਹਨਤ ਲਵਾਉਂਦਾ ਸੀ, ਬੂਟੇ ਆ ਸਾਰੇ ਉਹਨੇ ਲਾਏ, ਨੌਜਵਾਨੀ ਨੂੰ ਲੈ ਕੇ ਤੁਰਿਆ ਸੀ, ਪਤਾ ਲੱਗਾ ਕਿੱਥੇ ਗਿਆ। ਪੂਰਨ ਜਰਮਨੀਆਂ ਦਾ ਲਾ ਲਓ, ਸਾਰੇ ਬੰਦੇ ਚੰਗੇ ਚੰਗੇ ਜਿਹੜਾ ਪਤਾ ਹੀ ਨਹੀਂ ਕਿੱਥੇ ਚਲ ਗਏ ਆ। ਤੇ ਪਤਾ ਮੇਰਾ ਵੀ ਨਹੀਂ ਲੱਗਣਾ ਵੀ ਕਿਹੜੇ ਵੇਲੇ ਇੱਥੇ ਲੈ ਕੇ ਆ ਜਾਣਾ ਉਹਨਾਂ। ਤੇ ਜੇ ਅਸੀਂ ਜੈਲਸੀ ਕਰੀ ਜਾਣੀ, ਮੈਨੂੰ ਤੇ ਇਹ ਆ ਵੀ ਤੁਸੀਂ ਆਉਂਦੇ ਆ, ਆਹ ਇੱਕ ਭਗਤੀ ਆ, ਆਹ ਇੱਕ ਬੰਦਗੀ ਆ ਸਾਰਿਆਂ ਨੂੰ ਵੱਡੀ, ਜਿਹੜਾ ਸਾਢੇ ਤਿੰਨ ਉੱਠ ਕੇ ਆ ਕੇ ਲੋਹੇ ਨਾਲ ਮੱਥਾ ਮਾਰਨਾ, ਇਹ ਕਿਤੇ ਨਿੱਕੀ ਜਿਹੀ ਗੱਲ ਵਾ।
ਤੇ ਜੇ ਆਣ ਕੇ ਸਾਡਾ ਧਿਆਨ ਹੀ ਕੁੜੀ ਆ ਗੰਦੇ ਕੰਮਾਂ ਵੱਲ ਰਹਿਣਾ, ਫੋਨ ਵੱਲ ਰਹਿਣਾ, ਜਾਂ ਫ੍ਰੀ ਫਾਇਰ ਜੀ ਓੜੀ ਉਹ ਖੇਡੀ ਜਾਣੀ, ਲੱਖ ਦੀ ਲਾਹਨਤ ਆ ਤੁਹਾਡੇ ਤੇ, ਥੂ ਆ ਤੁਹਾਡੇ ਤੇ ਭੈਣ ਚੋ ਇਹੋ ਜਿਹੇ ਤੜਕੇ ਆਉਣ ਤੋਂ। ਜੇ ਬੰਦਾ ਗੁਰਦੁਆਰੇ ਅੰਮ੍ਰਿਤ ਵੀ ਛਕਿਆ, ਉਹਨੇ ਪਾਠ ਵੀ ਕਰੀ ਜਾਂਦਾ ਤੇ ਧਿਆਨ ਉਹਦਾ ਫਿਰ ਖੇਚ ਆ, ਤੇ ਉਹ ਕਾਹਦਾ ਕਾਹਦਾ ਅੰਮ੍ਰਿਤ ਛਕਿਆ ਉਹਦਾ? ਤੇ ਜੇ ਤੁਸੀਂ ਸਾਢੇ ਤਿੰਨ ਆਉਂਦੇ ਆ ਕੇ ਫਿਰ ਉਹ ਗੰਦ 'ਚ ਰਹਿਣਾ ਤੇ ਕੀ ਫਾਇਦਾ? ਉੱਥੇ ਪਹਿਲਾਂ ਦੋ ਢਾਈ ਘੰਟੇ ਉੱਥੇ ਮੱਥਾ ਮਾਰਦੇ ਜੋ, ਫਿਰ ਇੱਥੇ ਆਣ ਕੇ ਫਿਰ ਤੁਹਾਡੇ ਮਨ 'ਚ ਜੈਲਸੀਆਂ ਇੱਕ ਦੂਜੇ ਦੇ ਪ੍ਰਤੀ, ਤੇ ਕੀ ਫਾਇਦਾ ਇਹੋ ਜਿਹੀ ਮਿਹਨਤ ਲਾਈ ਦਾ ਤੁਹਾਡੀ ਦਾ? ਅੱਜ ਲਾਸਟ ਵਾਰਨਿੰਗ ਜੋ, ਅੱਜ ਤੋਂ ਬਾਅਦ ਉਹ ਬੰਦਾ ਬਾਹਰ ਖੜਾ ਰਹੂਗਾ, ਕੋਈ ਆਵੇ ਨਹੀਂ ਆਉਂਦਾ ਕੋਈ ਮਤਲਬ ਨਹੀਂ। ਇੱਥੇ ਸਾਰੇ ਆਉਣਾ, ਜਿਹੜੇ ਅੱਜ ਨਹੀਂ ਆਏ ਉਹਨਾਂ ਨੇ ਕੱਲ੍ਹ ਨੂੰ ਆਉਣਾ ਜੋ। ਜੇ ਮੈਂ ਵੇਖ ਲਿਆ ਉਹਨੇ ਇੱਕ ਦੂਜੇ ਵੱਲ ਔਖਾ ਵੇਖਿਆ, ਆਓ ਸਗੋਂ ਅਗਲੇ ਨਾਲ ਹੱਥ ਮਿਲਾਓ। ਤੁਸੀਂ ਪਿੰਡ ਦੇ ਜੋ ਕੰਜਰੋ, ਤੁਸੀਂ ਤਾਂ ਤਗੜੇ ਹੋ ਆਪਸ ਵਿੱਚ। ਜੇ ਤੁਸੀਂ ਆਪਸ ਵਿੱਚ ਜੈਲਸੀ ਰੱਖਣੀ ਤੇ ਕਾਹਦਾ ਫਾਇਦਾ ਤੁਹਾਡਾ? ਤੁਸੀਂ ਚਾ ਤੁਸੀਂ ਚੋਲੇ ਗਏ ਜੋ, ਤਾਂ ਤੁਸੀਂ ਪਿੰਡ ਦੇ ਜੋ, ਤੁਹਾਡੇ ਨਾਲ ਕੋਈ ਪਿਆ ਭੈਣ ਚੋ ਉਹਦੇ ਛਿੱਤਰ ਮਾਰੋ। ਤੁਸੀਂ ਖੁਸ਼ ਹੁੰਦੇ ਆ, ਉਹ ਪੱਖੋਪੁਰ ਦਾ ਮੁੰਡਾ, ਉਹ ਧੁੰਨਾ ਦਾ ਮੁੰਡਾ, ਉਹ ਲੜਾਈ ਲੜਨ ਦਿਆ, ਅਸੀਂ ਇਹਨਾਂ ਨੂੰ ਬਚਾਇਆ, ਅਸੀਂ ਆਹ ਕੀਤਾ। ਲੱਖ ਦੀ ਲਾਹਨਤ ਆ, ਤੁਸੀਂ ਨਹੀਂ ਬਚਾਉਣਾ ਕੌਣ ਬਚਾਊਗਾ ਕੰਜਰੋ? ਜੇ ਘਰ ਦੇ ਘਰ ਦੇ ਅੱਗੇ ਪਿੰਡ ਦੇ ਵਿੱਚ ਕੋਈ ਗੱਲ ਹੁੰਦੀ, ਸਾਰਾ ਪਿੰਡ ਪੈ ਜਾਂਦਾ ਹੁੰਦਾ ਸੀ, ਤੇ ਹੁਣ ਤੁਸੀਂ ਬਾਹਰ ਦਿਆਂ ਤੋਂ ਪਿੰਡ ਵਾਲੇ ਕਟਾਉਂਦੇ ਆ, ਨਾਲੇ ਕਹਿਣ ਉਹਨਾਂ ਧਿਆਨ ਰੱਖੀ, ਐਂ ਕਰਾਂਗੇ ਜਿਉਂ ਕਰਾਂਗੇ। ਸਗੋਂ ਉਹਨੂੰ ਕਹੋ ਸਾਡੇ ਪਿੰਡ ਦਾ, ਸਾਡੇ ਗੁਆਂਢ ਦਾ ਯਾਰ, ਇਹ ਕੰਮ ਨਹੀਂ ਕਰਨਾ, ਆਹ ਕੰਮ ਕਰਨਾ ਵਾ ਤੁਸੀਂ। ਫਿਰ ਤੁਸੀਂ ਉੱਥੇ ਆਏ ਆ, ਚੁੱਪ ਕਰਕੇ ਲਾਓ ਮਿਹਨਤ, ਚੁੱਪ ਕਰਕੇ, ਪਤਾ ਹੋਣਾ ਲੱਗੇ ਕਿ ਮਿਹਨਤ ਲਾਈ ਆ। ਗੋਪੀ ਫਰੰਦੀਪੁਰੀ ਹੋਣੀ ਢਾਈ ਵਜੇ ਮਿਹਨਤ ਲਾਉਂਦੇ, ਕਿਸੇ ਨੂੰ ਪਤਾ ਨਹੀਂ ਲੱਗਦਾ ਮਿਹਨਤ ਲਾਉਂਦੇ ਆ। ਚਲੋ ਚੱਲੀਏ, ਕੱਲ੍ਹ ਤੋਂ ਇਹ ਕੰਮ ਨਹੀਂ ਹੋਣਾ ਚਾਹੀਦਾ ਕਿਸੇ ਦਾ ਵੀ। ਤੇ ਖੁਰਾਕ ਆਪਦੀ ਦੱਬ ਕੇ ਖਾਓ ਜਿੰਨੀ ਖਾਧੀ ਜਾਂਦੀ, ਜ਼ਰੂਰੀ ਨਹੀਂ ਆ ਦੂਜੇ ਹੀ ਖਾਣੇ ਆ।
ਤੇਰਾ ਭਲਾ ਹੋ ਜੇ।
ਜਿਹੜਾ ਗੇਮ ਖੇਡਦਾ ਵੇਖ ਲਿਆ, ਉਹ ਵੀ ਆਪਦਾ ਹਿਸਾਬ ਲਾ ਲੇ।
ਆ ਵੀ ਪੂਰੀ ਪੂਰੀ।